ਹਾਂ ਟਰੂਡੋ, ਹਾਂ ਟਰੰਪ, ਦੱਸ, ਹਾਂ ਆਹ ਚੀਜ਼ ਪੜ੍ਹਾਇਆ ਜਾਂਦਾ ਯਾਰ, ਨੇਤਾ ਨੂੰ ਨੇਤਾ ਜੀ ਆਖਣਾ ਵਾ, ਇੱਧਰ ਮਾਂ ਪਿਓ ਦਾ ਭਾਵੇਂ ਨਾਮ ਲਈ ਜਾਓ। ਜਿਹੜੀ ਚੀਜ਼ਾਂ 'ਚ ਆਪਾਂ ਨੂੰ ਸ਼ਰਮ ਕਰਨੀ ਚਾਹੀਦੀ, ਹੁਣ ਆਪਾਂ ਉਹ ਨਹੀਂ ਕਰਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਬਹੁਤ ਵੱਡੀ ਜਾਣਕਾਰੀ ਦੇਵਾਂਗਾ ਜੋ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਵਾ। canada ਤੇ ਪੰਜਾਬ ਦਾ ਬਹੁਤ ਵੱਡਾ ਇੱਕ ਡਿਫਰੈਂਸ ਆ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਉਹ ਇਹ ਆ ਕਿ ਪੰਜਾਬ 'ਚ ਲੋਕੀ ਜ਼ਿਆਦਾਤਰ ਨਾ ਅੰਕਲ ਆਂਟੀ ਕਹਿੰਦੇ ਆ, ਨਾਮ ਲੈ ਕੇ ਨਹੀਂ ਬੁਲਾਉਂਦੇ, ਪਰ canada 'ਚ ਇਸ ਦੇ ਉਲਟ ਹੀ ਆ। ਇੱਥੇ ਨਾਮ ਲੈ ਕੇ ਬੁਲਾਇਆ ਜਾਂਦਾ ਵਾ ਬੰਦੇ ਨੂੰ, ਕੋਈ ਅੰਕਲ, ਕੋਈ ਆਂਟੀ, ਕੋਈ ਚਾਚਾ, ਮਾਮਾ, ਤਾਇਆ ਨਹੀਂ ਆਖਿਆ ਜਾਂਦਾ। ਪਰ ਜੇ ਆਪਾਂ ਇਹੀ ਕੰਮ ਆਪਾਂ ਪੰਜਾਬ 'ਚ ਕਰੀਏ ਨਾ, ਕਿਸੇ ਦਾ ਨਾਮ ਲਈਏ, ਤੇ ਉਹ ਅਗਲਾ ਡਿਸਰਿਸਪੈਕਟਫੁਲ ਫੀਲ ਕਰਦਾ ਵਾ, ਇਹਨੂੰ ਇੱਕ ਚੰਗੀ ਚੀਜ਼ ਨਹੀਂ ਮੰਨਦਾ। ਤੇ canada ਵਿੱਚ ਇਸ ਤਰ੍ਹਾਂ ਕਿਉਂ ਆ? ਇਹਦੇ ਪਿੱਛੇ ਇੱਕ ਬਹੁਤ ਹੀ ਵੱਡਾ ਰੀਜ਼ਨ ਆ, ਉਹ ਆ ਕੌਨਫੀਡੈਂਸ ਦਾ। ਹੁਣ ਮੰਨ ਕੇ ਚਲੋ canada 'ਚ ਕੀ ਆ, ਇੱਥੇ ਨਾਮ ਲੈਂਦੇ ਆ, ਮਾਂ ਪਿਓ ਦਾ ਵੀ ਨਾਮ ਲੈਂਦੇ ਆ, ਅੰਕਲ ਆਂਟੀ ਦਾ ਵੀ, ਕੋਈ ਨੇਤਾ ਵੀ ਆ ਜਾਣਾ, ਕੋਈ ਪ੍ਰੈਜ਼ੀਡੈਂਟ ਵੀ ਆ ਜਾਏ, ਟਰੂਡੋ ਤੱਕ ਆ ਜਾਏ, ਉਹਨੂੰ ਟਰੂਡੋ ਕਹਿ ਕੇ ਬੁਲਾਉਂਦੇ ਆ। ਇਹਦੇ ਨਾਲ ਪਤਾ ਕੀ ਹੁੰਦਾ ਵਾ? ਕੌਨਫੀਡੈਂਸ ਆਉਂਦਾ। ਹੁਣ ਪੰਜਾਬ 'ਚ ਕੀ ਆ, ਹੁਣ ਕੋਈ ਨੇਤਾ ਆਏ, ਕੋਈ ਆਪਾਂ ਨੂੰ ਪੜ੍ਹਾਇਆ ਜਾਂਦਾ ਯਾਰ, ਨੇਤਾ ਨੂੰ ਨੇਤਾ ਜੀ ਆਖਣਾ ਵਾ, ਪ੍ਰਧਾਨ ਮੰਤਰੀ ਜੀ ਆਖਣਾ ਵਾ। ਆਪਣੇ ਕੋਈ ਆਖ ਤਾਂ ਨਹੀਂ ਸਕਦਾ ਕਿ ਹਾਂ ਮੋਦੀ, ਸਿੱਧਾ ਕੋਈ ਨਾਂ ਤਾਂ ਨਹੀਂ ਲੈ ਸਕਦਾ, ਆਪਣੇ ਡਿਸਰਿਸਪੈਕਟਫੁਲ ਜਿਹਾ ਫੀਲ ਕਰਦੇ ਆ। ਪਰ ਇੱਦਾਂ ਕੁਝ ਨਹੀਂ ਆ। ਚਲੋ ਜਿੱਥੇ ਯੂਜ਼ ਕਰਨਾ ਵਾ ਉੱਥੇ ਆਪਾਂ ਨੂੰ ਕਰਨਾ ਜ਼ਰੂਰ ਚਾਹੀਦਾ ਵਾ। ਜਿਵੇਂ ਆਪਣੇ ਦਾਦਾ ਦਾਦੀ ਪਰਿਵਾਰ 'ਚ ਯੂਜ਼ ਕਰ ਲਓ, ਪਰ ਉਸ ਤੋਂ ਬਾਅਦ ਸਕੂਲ 'ਚ, ਉਸ ਤੋਂ ਬਾਅਦ ਆਪਦੇ ਜਿਹੜੇ ਕੋਚ ਆ, ਨਾਮ ਲੈ ਕੇ ਬੁਲਾਉਣਾ ਚਾਹੀਦਾ ਵਾ, ਇਹਦੇ ਨਾਲ ਕੌਨਫੀਡੈਂਸ ਆਉਂਦਾ ਵਾ। ਹੁਣ ਸਾਰੀ ਜ਼ਿੰਦਗੀ ਆਪਣੀ ਇੱਕ ਇਮੇਜ ਹੀ ਇੱਦਾਂ ਦੀ ਪੈਦਾ ਕਰ ਦਿੱਤੀ ਜਾਂਦੀ ਆ ਕਿ ਯਾਰ ਅਗਲਾ senior ਆ, ਵੱਡਾ ਵਾ। ਆਪਾਂ ਇਸ ਕਰਕੇ ਨਾ ਬੱਚੇ ਆਪਦੇ ਮਾਂ ਪਿਓ ਨਾਲ ਘੁਲ ਮਿਲ ਨਹੀਂ ਪਾਉਂਦੇ, ਇਸ ਕਰਕੇ ਬੁਰੀ ਸੰਗਤ ਦਾ ਸ਼ਿਕਾਰ ਵੀ ਇਸੇ ਕਰਕੇ ਹੋ ਜਾਂਦੇ ਨੇ, ਜਦੋਂ ਸ਼ੁਰੂ ਤੋਂ ਹੀ ਫਰੈਂਡਲੀ ਵਾਲਾ ਮਾਹੌਲ ਨਹੀਂ ਮਿਲਦਾ। ਪਰ ਇੱਧਰ ਉਲਟ ਆ, ਇੱਧਰ ਮਾਂ ਪਿਓ ਦਾ ਭਾਵੇਂ ਨਾਮ ਲਈ ਜਾਓ, ਇਹਦੇ ਨਾਲ ਕੀ ਬੱਚਾ ਫਰੈਂਡਲੀ ਹੋ ਜਾਂਦਾ ਵਾ। ਜਦੋਂ ਉਹਨੂੰ ਕੋਈ ਵੀ ਮੁਸ਼ਕਲ ਆਉਂਦੀ ਨਾ ਬਾਹਰੋਂ, ਸਿੱਧਾ ਜਾ ਕੇ ਆਪਦੇ ਮਾਂ ਪਿਓ ਨਾਲ ਸਿੱਧਾ ਗੱਲ ਕਰ ਪਾਉਂਦਾ ਵਾ, ਉਹਨੂੰ ਸੰਗ ਸ਼ਰਮ ਨਹੀਂ ਹੁੰਦੀ। ਪਰ ਆਪਣੇ ਸੰਗਾਂ ਸ਼ਰਮਾਂ ਨੂੰ ਬਣਾਇਆ ਜਾਂਦਾ ਵਾ, ਕਿਤੇ ਹੱਦ ਤੱਕ ਇਹ ਚੰਗੀਆਂ ਵੀ ਨੇ। ਪਰ ਆਪਾਂ ਪੰਜਾਬੀ ਪਤਾ ਕੀ ਕਰਦੇ ਹਾਂ, ਜਿਹੜੀ ਚੀਜ਼ਾਂ 'ਚ ਆਪਾਂ ਨੂੰ ਸ਼ਰਮ ਕਰਨੀ ਚਾਹੀਦੀ, ਹੁਣ ਆਪਾਂ ਉਹ ਨਹੀਂ ਕਰਦੇ ਪਏ, ਤੇ ਜਿਹੜਾ 'ਚ ਆਪਾਂ ਨੂੰ ਨਹੀਂ ਕਰਨੀ ਚਾਹੀਦੀ, ਉਹਦੇ 'ਚ ਆਪਾਂ ਕਰਦੇ ਪਏ ਹਾਂ। ਹੁਣ ਆਪਾਂ ਇਹ ਚੀਜ਼ ਤਾਂ ਆਪਾਂ ਕਰ ਹੀ ਸਕਦੇ ਹਾਂ। ਹੁਣ ਆਪਾਂ ਜੇ ਆਪਣੇ ਜਵਾਕਾਂ ਨੂੰ ਕਹਿ ਦਈਏ ਨਾ ਬਾਹਰਲੇ ਕੱਪੜੇ, ਜੀਨਾਂ ਜੂਨਾਂ ਨਹੀਂ ਪਾਉਣੀਆਂ, ਉਹ ਆਂਹਦੇ ਯਾਰ ਵੈਸਟਰਨ 'ਚ ਤਾਂ ਐਵੇਂ ਹੀ ਆ। ਤੇ ਫਿਰ ਆਹ ਚੰਗੀਆਂ ਚੀਜ਼ਾਂ ਕਿਹਨੇ ਅਡੋਪਟ ਕਰਨੀਆਂ ਨੇ? ਕੋਸ਼ਿਸ਼ ਕਰਿਆ ਕਰੋ ਨਾਮ ਤੋਂ ਬੁਲਾਉਣ ਦੀ, ਪਰ ਜੇ ਤੁਸੀਂ ਕੋਸ਼ਿਸ਼ ਕਰੋਗੇ, ਹੋ ਸਕਦਾ ਅਗਲਾ ਗੁੱਸਾ ਕਰ ਜੇ। ਕੋਈ ਗੱਲ ਨਹੀਂ, ਕਰੀ ਜਾਣ ਦਿਓ। ਆਪਣੇ ਲੋਕੀ ਬਹੁਤ ਰੌਲਾ ਪਾਉਂਦੇ ਨੇ, ਪੋਲੀਟੀਸ਼ਨ ਮਾੜੇ ਨੇ, ਇੱਦਾਂ ਨੇ, ਆਪਾਂ ਉਹਨਾਂ ਨੂੰ ਸਵਾਲ ਨਹੀਂ ਕਰ ਸਕਦੇ। ਵੀਰੇ, ਰਜਾਏ ਤਾਂ ਆਪਾਂ ਹੋਏ ਆ, ਆਪਾਂ ਉਹਨਾਂ ਨੂੰ ਲੋੜ ਤੋਂ ਵੱਧ ਇੱਜ਼ਤ ਦੇਣ ਲੱਗ ਜਾਂਦੇ ਹਾਂ। ਆਪਣੇ 'ਚ ਕੌਨਫੀਡੈਂਸ ਨਹੀਂ ਹੈਗਾ। ਆਪਣੇ ਪੰਜਾਬ 'ਚ ਕਿਸੇ ਬੰਦੇ ਨੂੰ ਆਖ ਦਿਓ, ਕਹਿ ਦੇ ਕਿ ਨੇਤਾ ਨੂੰ ਸਵਾਲ ਕਰ ਜੇ, ਨਹੀਂ ਕਰ ਸਕਦਾ। ਜੀ ਕਹਿ ਕੇ ਬੁਲਾਉਂਦੇ ਆ, ਮੋਦੀ ਜੀ, ਪ੍ਰਧਾਨ ਮੰਤਰੀ ਜੀ, ਮੁੱਖ ਮੰਤਰੀ ਜੀ। ਇੱਧਰ ਆ ਕੇ ਵੇਖ ਲਓ, ਕੋਈ ਰੈਲੀ ਰੂਲੀ ਹੋਵੇ ਨਾ, ਅਗਲੇ ਸਿੱਧੇ ਸਵਾਲ ਕਰਦੇ, ਹਾਂ ਟਰੂਡੋ, ਹਾਂ ਟਰੰਪ, ਦੱਸ, ਹਾਂ ਆਹ ਚੀਜ਼ ਕਿੱਦਾਂ, ਆਹ ਚੀਜ਼ ਤੇਰੀ ਗਲਤ ਆ। ਵੀ ਉਹਨਾਂ 'ਚ ਕੌਨਫੀਡੈਂਸ ਭਰਿਆ ਜਾਂਦਾ ਵਾ, ਉਹਨਾਂ 'ਚ ਇੱਕ ਇੱਦਾਂ ਦਾ ਕੌਨਫੀਡੈਂਸ ਆ ਜਾਂਦਾ ਵਾ ਨਾ, ਜਿਹਦਾ ਕੋਈ ਮੁੱਲ ਨਹੀਂ ਹੈਗਾ, ਪਰ ਆਪਣੇ ਡਰੇ ਡਰੇ ਰਹਿੰਦੇ ਨੇ। ਸੋ ਇਹਨਾਂ ਚੀਜ਼ਾਂ ਨੂੰ ਆਪਾਂ ਨੂੰ ਅਪਣਾਉਣਾ ਚਾਹੀਦਾ। ਹੁਣ ਇੱਕ ਚੀਜ਼ ਵੇਖੋ ਬਈ, ਕੱਲ੍ਹ ਨੂੰ ਹੈ ਨਾ ਕੋਈ ਬੰਦਾ ਬਾਹਰ ਜਾਂਦਾ ਹੈ, ਹੈ ਨਾ, ਆਪਣੇ ਜਵਾਕ ਕਾਹਤੋਂ ਇੰਨਾ ਸਫਰ ਕਰਦੇ ਨੇ? ਕਿਉਂਕਿ ਬਿਲਕੁਲ ਹੀ ਅਲੱਗ ਮਾਹੌਲ ਹੁੰਦਾ ਵਾ। ਜਦੋਂ ਇੱਥੇ ਆਉਂਦੇ ਨੇ, ਇੱਕ ਅਲੱਗ ਤਰ੍ਹਾਂ ਦਾ ਮਾਹੌਲ ਵੇਖਣ ਨੂੰ ਮਿਲਦਾ ਵਾ, ਕਿਉਂਕਿ ਉੱਥੇ ਆਪਾਂ ਘੁੱਟੇ ਘੁੱਟੇ ਜਿਹੇ ਰਹਿੰਦੇ ਹਾਂ, ਇੱਥੇ ਆਪਾਂ ਨੂੰ ਫਰੀਡਮ ਆ। ਚਲੋ ਕਈ ਇਸ ਫਰੀਡਮ ਦਾ ਗਲਤ ਯੂਜ਼ ਵੀ ਕਰਦੇ ਪਏ ਨੇ, ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈਗੀ, ਪਰ ਜੇ ਆਪਾਂ ਸਹੀ ਯੂਜ਼ ਕਰੀਏ ਤਾਂ ਆਪਾਂ ਬਹੁਤ ਸਾਰਾ ਕੁਝ ਗੇਨ ਕਰ ਸਕਦੇ ਹਾਂ। ਮੈਂ ਇੱਕ ਸ਼ਰਤ ਲਾ ਕੇ ਚੀਜ਼ ਕਹਿ ਸਕਦਾ ਵਾਂ, 20 ਲੱਖ ਲਾ ਕੇ ਬੰਦਾ canada ਆ ਜੇ, ਪਰ ਫਿਰ ਵੀ ਉੱਥੋਂ ਖਾਲੀ ਹੱਥ ਨਹੀਂ ਜਾਂਦਾ, ਭਾਵੇਂ ਕੋਈ ਕੰਮ ਵੀ ਨਾ ਕਰੇ। ਇੱਦਾਂ ਇੱਦਾਂ ਦੀਆਂ ਚੀਜ਼ਾਂ canada ਸਿਖਾਉਂਦੀ ਹੈ ਨਾ, ਜੋ ਆਪਾਂ ਉੱਥੇ ਨਹੀਂ ਸਿੱਖ ਸਕਦੇ। ਇੱਦਾਂ ਇੱਦਾਂ ਦੇ ਆਪਣੇ ਸ਼ਰਮਾਂ canada ਨੇ ਲਾਈਆਂ ਨੇ, ਐਡੀਆਂ ਸੋਹਣੀਆਂ ਚੀਜ਼ਾਂ ਤੋਂ ਸਿੱਖ ਕੇ ਭਾਵੇਂ ਖਾਲੀ ਹੱਥ ਚੱਲ ਜਾਓ, ਪਰ ਤਜਰਬਾ ਤੁਹਾਡੇ ਕੋਲ, ਐਕਸਪੀਰੀਅੰਸ ਤੁਹਾਡੇ ਕੋਲ ਇੱਦਾਂ ਦਾ ਹੋਊਗਾ ਨਾ, ਤੁਸੀਂ ਮਾਤ ਨਹੀਂ ਖਾਂਦੇ। ਤੁਸੀਂ ਚੰਗੇ ਭਲੇ ਬੰਦੇ ਤੋਂ ਨਾ, ਪਤਾ ਕੀ ਹੁੰਦਾ, ਕਈ ਵਾਰ ਯਾਰ ਕੋਈ ਆਪਾਂ ਨੂੰ ਠੱਗ ਜਾਂਦਾ ਵਾ, ਬਹੁਤ ਹੀ ਭਲੇ ਆ, ਕੋਈ ਬੰਦਾ ਆਪਣੇ ਨਾਲ ਚਲਾਕੀ ਕਰ ਜਾਂਦਾ ਵਾ, ਪਰ ਜਿਹੜਾ ਬੰਦਾ ਇੱਕ ਵਾਰੀ ਇੱਥੋਂ ਲੰਘ ਗਿਆ ਨਾ, ਉਹਦੇ ਅੱਗੇ ਫਿਰ ਕਿਸੇ ਦੀ ਚਲਾਕੀ ਨਹੀਂ ਚੱਲਦੀ। ਚਲੋ ਇਹ ਨਹੀਂ ਕਿ ਉਹ ਅਗਲਾ ਕਿਸੇ ਨਾਲ ਚਲਾਕੀ ਕਰਨ ਜੋਗਾ ਹੋ ਜਾਂਦਾ ਵਾ, ਪਰ ਉਹ ਫਿਰ ਇੰਨੇ ਜੋਗਾ ਤਾਂ ਹੋ ਜਾਂਦਾ ਵਾ ਕਿ ਉਹਦੇ ਨਾਲ ਕੋਈ ਚਲਾਕੀਆਂ ਨਹੀਂ ਕਰ ਸਕਦਾ। ਕਈ ਵਾਰ ਆਪਾਂ ਇੱਦਾਂ ਹੀ ਫਸ ਫੁਸ ਜਾਂਦੇ ਹਾਂ, ਭਲੇ ਮਾਨਸ ਪੰਜਾਬੀ ਆਪਣੇ ਮੰਨੇ ਜਾਂਦੇ ਨੇ, ਪਰ ਹੁਣ ਉਹ ਟਾਈਮ ਨਹੀਂ ਰਹਿ ਗਿਆ, ਹੁਣ ਪੰਜਾਬੀ ਕਿਸੇ ਵੀ ਗੱਲੋਂ ਪਿੱਛੇ ਨਹੀਂ ਰਹਿ ਗਏ। ਸੋ ਆਪਾਂ ਨੂੰ ਕੁਝ ਇੱਦਾਂ ਦੀਆਂ ਚੀਜ਼ਾਂ, ਜਿਵੇਂ ਮੈਂ ਨਾਮ ਲਿਆ ਵਾ, ਉਹ ਅਪਣਾਉਣੀਆਂ ਚਾਹੀਦੀਆਂ ਨੇ, ਜਿਨ੍ਹਾਂ ਨਾਲ ਆਪਣੀ ਤਰੱਕੀ ਹੋ ਸਕੇ। ਮੇਰੀ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਅਤੇ ਹੋਰ ਇੱਦਾਂ ਦੀ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।